ਨਾ ਪਾਏਦਾ।
ਸੜਕਾਂ ਤੇ ਰੁਲਦੇ ਨਵਾਬ ਬੜੇ ਦੇਖੇ ਨੇ, ਦੌਲਤਾਂ ਦਾ ਮਾਣ ਨਾ ਕਰੀਂ ਮਨਾ ਮੇਰਿਆ, ਦੌਲਤਾਂ ਦਾ ਮਾਣ ਨਾ ਕਰੀਂ।
ਵਾਹ ਵਾਹ।
ਸੜਕਾਂ ਤੇ ਰੁਲਦੇ ਨਵਾਬ ਏਥੇ ਦੇਖੇ ਨੇ, ਦੌਲਤਾਂ ਦਾ ਮਾਣ ਨਾ ਕਰੀਂ ਮਨਾ, ਦੌਲਤਾਂ ਦਾ
ਮਾਣ ਨਾ ਕਰੀਂ।
ਦੌਲਤਾਂ ਦਾ ਮਾਣ ਨਾ ਕਰੀਂ ਓਏ ਮਨਾ ਮੇਰਿਆ, ਦੌਲਤਾਂ ਦਾ ਮਾਣ ਨਾ ਕਰੀਂ, ਦੌਲਤਾਂ ਦਾ ਮਾਣ ਨਾ ਕਰੀਂ ਓਏ ਮਨਾ ਮੇਰਿਆ, ਦੌਲਤਾਂ ਦਾ ਮਾਣ ਨਾ ਸੜਕਾਂ ਤੇ ਰੁਲਦੇ ਨਵਾਬ ਬੜੇ ਦੇਖੇ ਨੇ, ਦੌਲਤਾਂ ਦਾ ਮਾਣ ਨਾ ਕਰੀਂ ਮਨਾ ਮੇਰਿਆ, ਦੌਲਤਾਂ ਦਾ ਮਾਣ ਨਾ ਕਰੀਂ।
ਕਰੀਂ।
ਸੜਕਾਂ ਤੇ
ਰੁਲਦੇ ਨਵਾਬ ਬੜੇ ਨੇ,
ਦੌਲਤਾਂ ਦਾ ਮਾਣ ਨਾ ਕਰੀਂ ਮਨਾ ਮੇਰਿਆ, ਦੌਲਤਾਂ ਦਾ ਮਾਣ
ਕਰੀਂ।
ਜੈਕਾਰੇ ਗਜਾਵੇ, ਫਤਿਹ ਪਾਵੇ ਨਾ ਆਵੇ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਉਦਾਂ ਲੋਡ ਕੀਤਾ ਨਾ?
ਨਹੀਂ, ਲਾਈਵ ਚੱਲਦਾ।
ਕੀਤਾ ਸੀ।
ਕਿਹਨੇ? ਉਹ ਕੁਛ ਹੋਰ ਰਿਕਾਰਡ ਕਰਦਾ ਫਿਰ ਦੇਖਿਆ।